ਸਤਿ ਸ਼੍ਰੀ ਅਕਾਲ ਜੀ। ਜਿਵੇਂ ਤੁਸੀਂ ਜਾਣਦੇ ਹੋ, ਅਸੀਂ Diamond Boutique Creation Patiala ਤੋਂ ਮੈਂ ਬਲਜੀਤ ਅੱਜ ਫੇਰ ਤੁਹਾਡੇ ਲਈ ਇਸ ਵੀਡੀਓ ਲੈ ਕੇ ਆਏ ਹਾਂ ਕਢਾਈ ਵਾਲੇ ਸੂਟਾਂ ਦੀ। ਅੱਜ ਸਾਰੇ ਹੀ ਆਪਾਂ ਤੁਹਾਨੂੰ ਕਢਾਈ ਵਾਲੇ ਸੂਟ ਦਿਖਾਵਾਂਗੇ, ਸਾਰੇ ਬ੍ਰਾਂਡ ਦੇ ਹੋਣਗੇ, ਕੋਈ ਐਸਕੇ ਦਾ ਹੋਊਗਾ, ਕੋਈ Ramtex ਦਾ ਹੋਊਗਾ। ਇਹ ਆਪਣਾ ਪਹਿਲਾ ਡਿਜ਼ਾਈਨ ਆ, ਐਸਕੇ ਦੀ ਰੂਬੀ ਕਾਟਨ ਆ। ਇਹਦੇ ਵਿੱਚ ਆਪਣੇ ਕੋਲ ਪਲੇਨ ਸਟੱਫ ਬਹੁਤ ਹੁੰਦਾ, ਬਹੁਤ ਸਾਰੇ ਰੰਗ ਹੁੰਦੇ ਨੇ ਇਹਦੇ ਵਿੱਚ। ਵੀਡੀਓ 'ਚ ਪਾਏ ਹੋਏ ਨੇ, ਜੇ ਤੁਹਾਨੂੰ ਕੋਈ ਪਸੰਦ ਆਉਂਦਾ ਤੁਸੀਂ ਇੱਥੋਂ ਕਢਾਈ ਕਰਵਾ ਸਕਦੇ ਹੋ। ਇਹ ਦੇਖੋ, ਇਹ ਉੱਪਰ ਨੂੰ ਪੈਨਲ ਜਾਂਦੇ ਨੇ। ਇਹਦੇ ਵਿੱਚ ਲੈਂਥ ਦੀ ਕੋਈ ਪ੍ਰੋਬਲਮ ਨਹੀਂ ਹੈਗੀ, ਜਿੰਨੀ ਮਰਜ਼ੀ ਪ੍ਰੋਬਲਮ ਲੈਂਥ ਕਰ ਸਕਦੇ ਤੁਸੀਂ। ਇੱਥੋਂ ਗਲਾ ਬਣੂਗਾ ਨਾ, ਇੱਥੋਂ ਗਲਾ ਬਣ ਜਾਊਗਾ ਤੇ ਨੀਚੇ ਜਿੰਨੀ ਮਰਜ਼ੀ 44 45 ਇੰਚ ਲੈਂਥ ਦੀ ਆਰਾਮ ਨਾਲ ਬਣ ਜੂਗੀ। ਤੇ ਘੇਰੇ ਦੀ ਵੀ ਨਹੀਂ ਕੋਈ ਟੈਨਸ਼ਨ ਹੈਗੀ, ਘੇਰਾ ਤੁਸੀਂ 22 ਵੀ ਕਰ ਸਕਦੇ ਹੋ, ਤੁਸੀਂ 25 ਤੱਕ ਵੀ ਘੇਰਾ ਕਰ ਸਕਦੇ ਹੋ ਇਹਦਾ। 25 26 ਤੱਕ ਘੇਰਾ ਤੁਸੀਂ ਇਹਦਾ ਆਰਾਮ ਨਾਲ ਕਰ ਸਕਦੇ ਹੋ। ਇਹ ਇਹਨਾਂ ਦੀਆਂ ਬਾਹਾਂ ਦਿੱਤੀਆਂ ਹੋਈਆਂ, ਇਹ ਬਾਹਾਂ ਨੇ। ਆਹ ਤੁਸੀਂ ਪੜ੍ਹ ਲਓ ਬ੍ਰਾਂਡ ਵਿੱਚ ਹਲਕਾ ਹਲਕਾ ਇਹਦੇ ਵਿੱਚ ਨਾ, ਇਹਦੇ ਵਿੱਚ ਹਲਕਾ ਹਲਕਾ ਚੈੱਕ ਬਣਿਆ ਹੋਇਆ। ਬਾਹਾਂ ਤੇ ਵੀ ਕੰਮ ਆ। ਇਹ ਜਿਨ੍ਹਾਂ ਨੇ ਤਿਆਰ ਕਰਵਾਇਆ ਉਹਨੇ ਕੱਲੀਆਂ ਬਾਹਾਂ ਤੇ ਕਰਵਾਇਆ। ਤੁਸੀਂ ਨੇ ਜੇ ਬਾਟਮ ਤੇ ਵੀ ਤਿਆਰ ਕਰਵਾਉਣਾ ਹੋਊਗਾ, ਆਪਾਂ ਸਲਵਾਰ ਤੇ ਵੀ ਪੌਂਚੇ ਤੇ ਕਢਾਈ ਕਰ ਦਾਂਗੇ, ਪਰ ਉਹਨਾਂ ਨੇ ਨਹੀਂ ਕਰਵਾਇਆ ਹੈਗਾ। ਤੇ ਇਹਦੇ ਨਾਲ ਆਪਣੇ ਚਨੌਨ ਦਾ ਦੁਪੱਟਾ ਤਿਆਰ ਕਰਵਾਇਆ। ਜਿਹੜੇ ਰੰਗ ਨਾ ਵਿੱਚ ਸੀਗੇ ਉਹੀ ਸੇਮ ਕਲਰ ਦੇ ਰੰਗ ਪਵਾ ਕੇ ਡਾਈ ਵਡਾਈ ਦੁਪੱਟਾ ਤਿਆਰ ਕਰਵਾਇਆ। ਤੁਸੀਂ ਇਹਨੂੰ ਸਿੰਪਲ ਵੀ ਰੱਖ ਸਕਦੇ ਹੋ, ਏਦਾਂ ਵੀ ਡਾਈ ਕਰਵਾ ਸਕਦੇ ਹੋ। ਦੱਸਿਓ ਤੁਹਾਨੂੰ ਸਾਡੇ ਡਿਜ਼ਾਈਨ ਕਿਵੇਂ ਲੱਗੇ। ਤੇ ਇਹਦੇ ਵਿੱਚ ਹੀ ਇੱਕ ਹੋਰ ਸੂਟ ਆ।
ਇੱਕ ਮਿੰਟ, ਹੁਣ ਅਗਲਾ ਕਰਾਂਗੇ।
ਹਾਂਜੀ, ਇਹਦੇ ਨਾਲ ਦਾ ਹੀ ਸੇਮ ਇੱਕ ਡਿਜ਼ਾਈਨ ਆਪਾਂ ਨੇ ਹੋਰ ਤਿਆਰ ਕੀਤਾ, ਪਰ ਥੋੜਾ ਜਿਹਾ ਡਿਫਰੈਂਟ ਕੀਤਾ ਉਹਦੇ ਵਿੱਚ। ਆਹ ਦੇਖੋ, ਇਹਦੇ ਵਿੱਚ ਸਿਰਫ ਦੋ ਪੈਨਲ ਪਏ ਨੇ ਉੱਪਰ ਤੱਕ, ਡਿਜ਼ਾਈਨ ਸੇਮ ਆ। ਦੇਖੋ, ਇਹਦੇ ਉੱਪਰ ਸਿਰਫ ਸਿੱਧੀਆਂ ਲਾਈਨਾਂ ਤੇ ਫਲਾਵਰ। ਤੇ ਇਹਦੇ ਵਿੱਚ ਤੁਸੀਂ ਦੇਖੋ ਦੋ ਕਰੇ ਹੋਏ ਨੇ, ਇੱਕ ਚਾਕਾਂ ਤੱਕ ਜਾਂਦੀ ਆ ਉਹਦੇ ਤੱਕ, ਆ ਦੇਖੋ ਚਾਕਾਂ ਤੱਕ ਇੱਕ, ਤੇ ਇੱਕ ਸਿਰੇ ਉੱਪਰ ਜਾਂਦੀ ਆ। ਤੇ ਬਾਕੀ ਇਹਦੇ ਉੱਪਰ ਕਿਉਂਕਿ ਜਿਨ੍ਹਾਂ ਦਾ ਇਹ ਤਿਆਰ ਕਰਵਾਇਆ ਉਹਨਾਂ ਦਾ ਘੇਰਾ ਬਹੁਤ ਛੋਟਾ, ਉਹਨਾਂ ਦਾ 19-20 ਇੰਚ ਘੇਰਾ ਬਸ, ਇੱਥੋਂ ਘੇਰਾ ਬਣ ਜਾਣਾ ਇੱਥੋਂ ਬਸ ਇੰਨਾ ਕੁ, ਇਸ ਲਈ ਦੋ ਪੈਨਲ ਜ਼ਿਆਦਾ ਆਉਂਦੇ ਸੀਗੇ। ਦੁਪੱਟੇ ਦੋਵਾਂ ਦੇ ਸੇਮ ਨੇ। ਆ ਦੇਖੋ, ਬਾਹਾਂ ਤੇ ਵੀ ਉਹਨਾਂ ਦਾ ਸਿੰਗਲ ਕੰਮ, ਇਹੀ ਕੰਮ ਉਹਨਾਂ ਦਾ ਪੌਂਚੇ ਤੇ ਵੀ ਆ।
ਠੀਕ ਹੈ ਜੀ। ਹਾਂਜੀ, ਇੱਕ ਇਹਦੇ ਵਿੱਚ ਇਹ ਹੈਗਾ ਜੀ ਆਪਣਾ Ramtex ਦੇ ਵਿੱਚ, ਇਹ ਖਾਦੀ ਕਾਟਨ ਆ Ramtex ਦੀ। ਆਹ ਦੇਖੋ, ਘੇਰਾ ਬਣਿਆ ਹੋਇਆ, ਲੈਂਥ ਦੀ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਆ ਦੇਖੋ, ਇਹ ਉੱਪਰ ਤੱਕ ਬੂਟੀ ਜਾਂਦੀ ਆ। ਤੇ ਇਹ ਇਹਦੀਆਂ ਬਾਹਾਂ ਨੇ ਨਾ, ਇਹ ਪੌਂਚਿਆਂ ਦਾ ਕੰਮ ਆ ਤੇ ਬਾਟਮ ਤੇ ਕੰਮ ਆਊਗਾ ਨਾਲ। ਇਹ ਪੌਂਚੇ ਨੇ ਤੇ ਇਹ ਇਹਦੀਆਂ ਬਾਹਾਂ ਨੇ, ਇਹ ਬਾਹਾਂ ਤੇ ਕੰਮ। ਦੁਪੱਟਾ ਇਹਨਾਂ ਦਾ ਹਜੇ ਡਾਈ ਹੋਣ ਗਏ ਹੋਏ ਨੇ, ਹਜੇ ਆਏ ਨਹੀਂ ਸੀਗੇ। ਤੇ ਇਹਦੇ ਵਿੱਚ ਹੀ ਇੱਕ ਸੂਟ ਅਸੀਂ ਹੋਰ ਤਿਆਰ ਕੀਤਾ। ਆ ਦੇਖੋ, ਇਹ ਘੇਰਾ, ਇਹਦੀਆਂ ਬਾਹਾਂ ਨੇ। ਤੁਸੀਂ ਆਪਣੀ ਮਨਪਸੰਦ ਦਾ ਡਿਜ਼ਾਈਨ ਜਿਹੜਾ ਵੀ ਤੁਸੀਂ ਤਿਆਰ ਕਰਵਾਉਣਾ, ਉਹ ਤਿਆਰ ਕਰਵਾ ਸਕਦੇ ਹੋ। ਇਹ ਆਪਣੇ ਆਰਡਰ ਦੇ ਸੂਟ ਨੇ ਜਿਹੜੇ ਆਪਣੇ ਭੇਜਣੇ ਨੇ। ਦੁਪੱਟੇ ਇਹਨਾਂ ਦੇ ਨਾਲ ਡਾਈ ਹੋਣੇ ਗਏ ਹੋਏ ਨੇ। ਤੇ ਇੱਕ ਇਹ ਵੀ ਆ, ਇਹ ਵੀ ਆ, ਇਹ ਘੇਰਾ ਬਣਿਆ ਹੋਇਆ, ਇਹ ਬਾਟਮ ਤੇ ਕਢਾਈ ਆਊਗੀ ਤੇ ਇਹ ਇਹਦੀ ਬਾਹਾਂ ਤੇ ਕਢਾਈ ਆਊਗੀ। ਆਹ ਕਢਾਈ ਬਾਹਾਂ ਤੇ, ਠੀਕ ਹੈ। ਇਹ ਘੇਰੇ ਤੇ ਆਊਗੀ। ਉਹਨਾਂ ਨੇ ਦੁਪੱਟਾ ਦੇ ਨਾਲ ਪਲੇਨ ਰਖਵਾਇਆ, ਦੁਪੱਟਾ ਚਨੌਨ ਦਾ ਉਹਨਾਂ ਨੇ ਪਲੇਨ ਦੁਪੱਟਾ ਕਰਾਇਆ। ਹੋ ਸਕਦਾ ਤੁਹਾਨੂੰ ਮਤਲਬ ਵੀਡੀਓ ਦੇ ਵਿੱਚ ਮਾੜਾ ਮੋਟਾ ਡਿਫਰੈਂਟ ਆਵੇ ਦੁਪੱਟੇ ਦਾ, ਪਰ ਦੁਪੱਟਾ ਸੇਮ ਡਾਈ ਆ। ਕਈ ਵਾਰ ਦੁਪੱਟੇ ਦਾ ਨਾ ਰੰਗ ਦਾ ਮਾੜਾ ਮੋਟਾ ਉਨੀ ਇੱਕੀ ਦਾ ਫਰਕ ਪੈ ਜਾਂਦਾ। ਇਹ ਸੈਮੀ ਚਨੌਨ ਦੇ ਦੁਪੱਟੇ ਨੇ ਆਪਣੇ ਕੋਲ। ਹਾਂਜੀ, ਇੱਕ ਇਹ ਸੂਟ ਆ, ਇਹ ਆਪਣੇ ਤੁਹਾਨੂੰ ਵੀਡੀਓ 'ਚ ਵੀ ਪਾਇਆ ਸੀਗਾ। ਆਪਣੇ ਕੋਲ ਕੁਟਰਾਈ ਹੈ ਨਾ, Ramtex ਦੀ ਕੁਟਰਾਈ ਆਈ ਸੀਗੀ। ਇਹ ਆਪਣੇ ਕੋਲ ਇਹ ਕੁਟਰਾਈ ਦੇ ਵਿੱਚ ਆ। ਇਹ ਗਰਮੀਆਂ ਵਾਲੀ ਕਟਰਾਈ ਹੁੰਦੀ ਹੈ, ਇਹ ਨਾ ਸਮਝਿਓ ਵੀ ਤੁਸੀਂ ਵੀ ਇਹ ਤਾਂ ਜੀ ਕੁਟਰਾਈ ਹੁੰਦੀ ਹੈ ਸਰਦੀਆਂ ਵਿੱਚ ਹੀ ਆਉਂਦੀ ਆ। ਆ ਦੇਖੋ, ਇਹਦੇ ਬਾਹਾਂ ਬਣੀਆਂ ਹੋਈਆਂ ਨੇ ਤੇ ਆ ਇਹਦਾ ਘੇਰੇ ਦਾ ਕੰਮ ਆ।
ਤੁਸੀਂ ਕਢਾਈ ਦੀ ਸਫਾਈ ਦੇਖ ਸਕਦੇ ਹੋ ਕਿੰਨੀ ਵਧੀਆ ਉੱਪਰ ਤੱਕ ਪੈਨਲ ਜਾ ਰਹੇ ਨੇ। ਇਹਦੇ ਵਿੱਚ ਵੀ ਆਪਣੇ ਕੋਲ ਕਈ ਰੰਗ ਨੇ। ਕਢਾਈ ਦੇ ਵਿੱਚ ਵੀ ਤੁਸੀਂ ਡਿਜ਼ਾਈਨ ਜਿਹੜਾ ਵੀ ਕਹੋਗੇ, ਅਸੀਂ ਉਹ ਬਣਾ ਦਾਂਗੇ, ਠੀਕ ਹੈ। ਲੈਂਥ ਦੀ ਇਹਦੇ ਵਿੱਚ ਵੀ ਕੋਈ ਪ੍ਰੋਬਲਮ ਨਹੀਂ ਆਊਗੀ। ਇਹਦੇ ਨਾਲ ਵੀ ਦੁਪੱਟਾ ਸੈਮੀ ਚਨੌਨ ਦਾ ਹੀ ਡਾਈ ਵਡਾਈ ਹੈ। ਸੈਮੀ ਚਨੌਨ ਦਾ ਦੁਪੱਟਾ ਵੀ ਆਪਣੇ ਕੋਲ ਵਧੀਆ ਹੀ ਹੁੰਦਾ, ਨਾ ਭਾਰਤ ਦਾ। ਆਪਾਂ ਕੋਈ ਜਾਂ ਕਮਲ ਚਨੌਨ ਦਾ ਦੁਪੱਟਾ ਵਰਤਦੇ ਆ, ਹੋਰ ਕੋਈ ਨਹੀਂ ਆਪਾਂ ਵਰਤਦੇ, ਦੋ ਦੁਪੱਟੇ ਵਰਤਦੇ ਆ। ਆਹ ਦੇਖੋ ਡਾਈ ਕਿੰਨੀ ਸੋਹਣੀ ਹੋਈ ਹੈ। ਜਿਹੜੇ ਰੰਗ ਉਹਦੇ ਵਿੱਚ ਪਾਏ ਹੋਏ ਨੇ, ਉਹ ਸੇਮ ਰੰਗ ਆਪਣੇ। ਹਜੇ ਇਹਨਾਂ ਨੂੰ ਫਿਨਿਸ਼ਿੰਗ ਹੋਊਗੀ ਕਿ ਇਹਨਾਂ ਤੇ ਆਪਾਂ ਲੈਸਾਂ ਲਾਉਣੀਆਂ ਨੇ, ਲੈਸਾਂ ਵੀ ਲਾਵਾਂਗੇ ਇਹਨਾਂ ਉੱਪਰ, ਕਿਉਂਕਿ ਆਪਣੇ ਇਹ ਸੂਟ ਆਰਡਰ ਦੇ ਸੂਟ ਨੇ ਆਪਣੇ, ਇਹ ਭੇਜਣੇ ਨੇ ਸੂਟ। ਤੇ ਇੱਕ ਇਹ ਵੀ ਸੂਟ ਆ, ਇਹ ਰਾਮਟੈਕਸ ਦੀ ਸਿਮਰ ਆ, ਆਲ ਓਵਰ ਦੇ ਵਿੱਚ। ਇਹਦੇ ਉੱਪਰ ਆ ਘੇਰੇ ਤੇ ਕਢਾਈ ਕੀਤੀ ਹੋਈ ਆ। ਜਿਹੜੇ ਰੰਗ ਵਿੱਚ ਸੀਗੀ, ਉਹੀ ਰੰਗ ਪਾ ਕੇ ਆਪਣੇ ਤਿਆਰ ਕੀਤੇ ਨੇ। ਰਾਮਟੈਕਸ ਦੀ ਸਿਮਰ ਆ ਤਾਂ ਮਤਲਬ ਤੁਹਾਨੂੰ ਪਤਾ ਹੀ ਹੈ ਜਿੱਥੇ ਰਾਮਟੈਕਸ ਦੀ, ਵੈਸੇ ਤਾਂ ਸਾਰੇ ਬ੍ਰਾਂਡ ਦੇ ਕੱਪੜੇ ਨੇ। ਆ ਦੇਖੋ, ਪਤਾ ਲੱਗਦਾ ਵੀ ਰਾਮਟੈਕਸ ਦੇ ਨੇ। ਬ੍ਰਾਂਡ ਆਪਾਂ ਵਧੀਆ ਵਰਤਦੇ ਆ। ਇਹ ਬਾਹਾਂ ਤੇ ਕੰਮ, ਇਹਦੇ ਨਾਲ ਵੀ ਦੁਪੱਟਾ ਚਨੌਨ ਦਾ ਹੀ ਆ। ਇਹਦੇ ਨਾਲ ਇਸ ਤਰ੍ਹਾਂ ਦਾ ਦੁਪੱਟਾ ਕਰਾਇਆ। ਇਹਦੇ ਉੱਪਰ ਵੀ ਹਜੇ ਲੈਸਾਂ ਲੱਗਣੀਆਂ ਨੇ, ਲੈਸਾਂ ਲਾ ਕੇ ਹਜੇ ਤਿਆਰ ਹੋਣਗੇ ਇਹ। ਇਹ ਸਿਲਾਈ ਹੋ ਕੇ ਜਾਣਗੇ ਬਾਹਰ। ਹੁਣ ਤੇ ਇੱਕ ਇਹ ਸੂਟ ਆ, ਇਹ ਵੀ ਰਾਮਟੈਕਸ ਦਾ ਹੀ ਆ। ਤੇ ਕਿੱਥੇ ਕਿ ਮਾਰੀ ਹੋਈ ਇਧਰੋਂ ਅਸੀਂ ਇਹ ਆਪਣੇ ਵੀਡੀਓ 'ਚ ਵੀ ਪਾਏ ਹੋਏ ਨੇ। ਇਹ ਰਾਮਟੈਕਸ ਦੀ ਵੈਰਾਈਟੀ ਆ। ਆਹ ਦੇਖੋ, ਇੱਥੇ ਪਤਾ ਲੱਗਦਾ ਹੋ ਤੁਹਾਨੂੰ। ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਭੈਣਾਂ ਨੂੰ ਬੇਨਤੀ ਹੈ ਵੀ ਨਾ ਤੁਹਾਨੂੰ ਸਾਡਾ ਕੰਮ ਕਿਵੇਂ ਲੱਗਿਆ ਤੇ ਕਮੈਂਟ ਕਰਿਆ ਕਰੋ, ਸਪੋਰਟ ਕਰਿਆ ਕਰੋ, ਹਨਾ। ਤੁਹਾਡੇ ਕਮੈਂਟ ਸਾਡੇ ਲਈ ਬਹੁਤ ਮਾਇਨੇ ਰੱਖਦੇ ਨੇ ਨਾ। ਤੇ ਅਸੀਂ ਕੰਮ ਓਨਾ ਕੁ ਫੜਦੇ ਆ ਜਿੰਨਾ ਕੁ ਸਾਡੇ ਤੋਂ ਵਧੀਆ ਕੰਮ ਹੋ ਜਾਵੇ। ਜ਼ਿਆਦਾ ਕੰਮ ਨਹੀਂ ਅਸੀਂ ਫੜਦੇ ਹੈਗੇ, ਕਿਉਂਕਿ ਵੀਡੀਓ ਵੀ ਥੋੜ੍ਹੀ ਜਿਹੀ ਲੇਟ ਪੈਂਦੀ ਆ, ਇਸ ਲਈ ਕਿਉਂਕਿ ਮੈਂ ਹੁਣ ਇਕੱਲੀ ਹੁੰਦੀ ਆ, ਓਨਾ ਕੁ ਕੰਮ ਕਰਦੇ ਆ ਜਿੰਨਾ ਕੁ ਸਾਨੂੰ ਐਂ ਲੱਗਦਾ ਵੀ ਹਾਂ ਵਧੀਆ ਹੋ ਜਾਵੇ। ਆਹ ਦੇਖੋ ਇਹਨੇ ਬਾਹਾਂ, ਜ਼ਿਆਦਾ ਨਹੀਂ ਕਰਦੇ ਹੈਗੇ। ਤੇ ਤੁਹਾਨੂੰ ਜੇ ਸਾਡੇ ਪਸੰਦ ਆਉਂਦੇ ਨੇ ਡਿਜ਼ਾਈਨ, ਰੰਗ ਪਸੰਦ ਆਉਂਦੇ ਨੇ, ਤਾਂ ਤੁਸੀਂ ਜ਼ਰੂਰ ਸਾਨੂੰ ਸਪੋਰਟ ਕਰਿਆ ਕਰੋ। ਇਹਦਾ ਦੁਪੱਟਾ ਆਪਣੇ ਕੋਟੇ ਦਾ ਕਰਵਾਇਆ।
ਆ ਦੇਖੋ, ਪਲੇਨ ਦੁਪੱਟਾ, ਇਹਨੂੰ ਵੀ ਲੈਸਾਂ ਲੱਗਣਗੀਆਂ ਹਜੇ, ਤੇ ਪਲੇਨ ਦੁਪੱਟਾ ਕਰਾਇਆ ਕੋਟੇ ਦਾ। ਤੇ ਇਹਦੇ ਵਿੱਚ ਹੀ ਇੱਕ ਆ ਰੰਗ। ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੀ ਵੈਰਾਈਟੀ ਕਿਹੋ ਜਿਹੀ ਲੱਗੀ, ਤੁਸੀਂ ਹੋਰ ਕਿਹੜੀ ਵੈਰਾਈਟੀ ਦੇਖਣਾ ਚਾਹੁੰਦੇ ਹੋ। ਵੈਰਾਈਟੀ ਆਪਣੇ ਕੋਲ ਸਾਰੀ ਹੁੰਦੀ ਹੈ। ਦੇਖੋ ਜੀ, ਰਾਮਟੈਕਸ ਦੀ ਸਿਮਰ ਵੀ ਹੁੰਦੀ ਹੈ ਆਪਣੇ ਕੋਲ, ਖਾਦੀ ਕਾਟਨ ਵੀ ਹੈਗੀ ਆ, ਔਰ ਪਲੇਨ ਦੇ ਵਿੱਚ ਆਪਣੇ ਕੋਲ ਕਈ ਕੁਆਲਿਟੀਆਂ ਨੇ ਆਪਣੇ ਕੋਲ। ਹੁਣ ਨਾ ਇੱਕ ਨਵਾਂ ਵੀ ਆਇਆ ਨਾ ਕੱਪੜਾ, ਰਾਮਟੈਕਸ ਦਾ ਵੀ ਆਇਆ, ਉਹ ਆਪਣੇ ਵੀਡੀਓ ਪਾਈ ਹੋਈ ਆਪਣੀ, ਪਲੇਨ ਦੇ ਉੱਪਰ ਕਢਾਈਆਂ ਚੱਲ ਰਹੀਆਂ ਨੇ। ਇਹਦਾ ਘੇਰਾ ਤੇ ਇਹਦੀ ਬਾਹਾਂ ਤੇ ਕੰਮ, ਦੁਪੱਟਾ ਇਹਦੇ ਨਾਲ ਵੀ ਪਲੇਨ, ਕਿਉਂਕਿ ਇਹ ਦੁਪੱਟੇ ਹਜੇ ਡਾਈ ਹੋ ਕੇ ਅੱਜ ਆਈ ਸੀਗੇ ਤੇ ਅਸੀਂ ਚਲੋ ਵੀਡੀਓ 'ਚ ਪਾ ਦਈਏ। ਕਈ ਵਾਰ ਟਾਈਮ ਨਹੀਂ ਲੱਗਦਾ, ਫਿਰ ਵੀ ਜੇ ਤਿਆਰ ਹੋ ਜਾਂਦੇ ਨੇ ਫਿਰ ਸਾਨੂੰ ਭੇਜਣ ਦੀ ਕਾਹਲੀ ਹੋ ਜਾਂਦੀ ਆ ਵੀ ਛੇਤੀ ਭੇਜ ਦਈਏ ਅਸੀਂ, ਹਨਾ। ਤੇ ਇਹ ਸੀਗੇ ਆਪਣੇ ਅੱਜ ਦੇ ਸੂਟ। ਫੇਰ ਮਿਲਾਂਗੇ ਤੁਹਾਨੂੰ ਇੱਕ ਹੋਰ ਸੋਹਣੀ ਜਿਹੀ ਵੀਡੀਓ ਲੈ ਕੇ।